ਤਾਂ ਲਓ ਗਾਇਸ, ਫਾਈਨਲੀ ਹੁਣ ਅਸੀਂ ਰੁਕੇ ਤੇ ਗਏ ਨਿੰਬੂ ਪਾਣੀ ਪੀਣ ਵਾਸਤੇ। ਤੇ ਨਿੰਬੂ ਜੀਰਾ ਲੈਮਨ, ਹਾਂ ਜੀਰਾ ਲੈਮਨ ਪੀਣ ਵਾਸਤੇ। ਨਿੰਬੂ ਕੀ ਚ ਪਤਾ ਜੀ ਇਹ ਚ
ਦੋਨੋਂ ਸੇ ਨਿੰਬੂ ਤੋਂ।
ਠੀਕ ਹੈ। ਤਾਂ ਫਾਈਨਲੀ ਗਾਇਸ, ਅੱਜ ਦੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਜੋ ਵੀ ਅੱਜ ਦੀ ਰੁਟੀਨ ਦੇ ਵਿੱਚ ਜੋ ਵੀ ਹੋ ਰਿਹਾ, ਆਪਾਂ ਉਹੀ ਦਿਖਾਵਾਂਗੇ। ਕੀ ਆਪਾਂ ਕਰ ਰਹੇ ਹਾਂ, ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਕੀ ਲੈ ਕੇ ਜਾ ਰਹੇ ਹਾਂ, ਉਹ ਸਾਰਾ ਕੁਝ ਦਿਖਾਵਾਂਗੇ।
S U P X R.
ਸਵੇਰ ਦਾ ਟਾਈਮ ਹੈ ਤੇ ਫਾਈਨਲੀ ਗਾਇਸ ਗੱਡੀ ਕਰ ਲਈ ਸਟਾਰਟ, ਵਲੌਗ ਦੀ ਸਟਾਰਟਿੰਗ ਵੀ ਕਰਦੇ ਆ। ਤੋ hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਚਲੋ ਗਾਇਸ, ਕਰਦੇ ਹਾਂ ਗੱਡੀ ਬੈਕ ਲੈ ਕੇ ਪਰਮਾਤਮਾ ਦਾ ਨਾਮ। ਤਾਂ ਗਾਇਸ, ਉਰੋਂ ਗੱਡੀ ਕੱਢਣਾ ਬਹੁਤ ਔਖਾ ਵਾ ਆਪਣੇ, ਕਿਉਂਕਿ ਉਹ ਸਾਹਮਣੇ ਦੇਖ ਰਹੇ ਹੋ, ਸ਼ੀਸ਼ੇ ਵਿੱਚ ਦੀ ਦਿਖਾਣਾ ਮੈਂ ਤੁਹਾਨੂੰ। ਉਹ ਦੇਖੋ ਸਾਹਮਣੇ ਕੋਈ ਚੀਜ਼ ਖੜੀ ਹੈਗੀ ਤੇ ਇਧਰ ਦੀ ਪੂਰੀ ਪੂਰੀ ਹੈ। ਆ ਦੇਖੋ ਨੀਚੇ ਨਾ ਸੀਵਰੇਜ ਹੈ, ਜਿਹਦੇ ਕਰਕੇ ਜਿਹਦੇ ਕਰਕੇ ਬਹੁਤ ਔਖਾ ਹੁੰਦਾ ਹੈਗਾ। ਤਾਂ ਲਓ ਜੀ, ਫਾਈਨਲੀ ਗਏ ਆ ਗਿਆ ਆਪਣਾ ਗੁਰਦੁਆਰਾ। ਤਾਂ ਲਓ ਗਾਇਸ, ਫਾਈਨਲੀ ਪਹੁੰਚ ਗਏ ਆਪਾਂ ਘੱਗੇ ਦੇ ਬਾਜ਼ਾਰ ਦੇ ਵਿੱਚ। ਤਾਂ ਲਓ ਗਾਇਸ, ਫਾਈਨਲੀ ਪਹੁੰਚ ਗਏ ਦੁਕਾਨ ਦੇ ਉੱਤੇ। ਲਈ ਜੀ ਗੱਡੀ ਖੜਾਤੀ ਆਪਾਂ ਨੇ ਇੱਥੇ, ਤੇ ਚਲੋ ਗਾਇਸ ਚੱਲਦੇ ਆਂਗੇ ਅੰਦਰ। ਅੰਦਰ ਜਾਣ ਤੋਂ ਪਹਿਲਾਂ ਆ ਗਏ ਆਪਾਂ ਇਸ ਜਗ੍ਹਾ ਦੇ ਉੱਤੇ। ਪਹਿਲਾਂ ਲੈਣੇ ਕਿ ਪ੍ਰਮਾਤਮਾ ਦਾ ਨਾਮ। ਸੱਚਾ ਪਾਤਸ਼ਾਹ ਖੁਦਾਵੰਦ ਯਿਸੂ ਮਸੀਹ ਤੇਰਾ ਧੰਨਵਾਦ। ਤਾਂ ਗਾਇਸ, ਦੁਕਾਨ 'ਚ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਕਿ ਪਰਮਾਤਮਾ ਮੈਨੂੰ ਬਰਕਤ ਦੇਈ, ਵਾਧਾ ਕਰੀ। ਇੰਨਾ ਕੁ ਗੱਲ ਕਹਿ ਦੋ ਨਾ, ਮਾਲਕ ਦਾ ਹੱਥ ਹੋ ਜਾਂਦਾ ਸਾਰੇ ਕੰਮ ਦੇ ਵਿੱਚ। ਚਲੋ ਗਾਇਸ, ਕਰ ਦਿਆਂਗੇ, ਗੱਡੀਆਂ ਗੁੱਡੀਆਂ ਕੱਢ ਦਿਆਂਗੇ ਬਾਹਰ ਤੇ ਫਿਰ ਕਰਦੇ ਹਾਂ ਕੰਮ। ਬਾਈ ਫਾਈਨਲੀ ਹੁਣ ਚੱਲੇ ਅਸੀਂ ਗੱਡੀ ਦਾ ਸਮਾਨ ਲੈਣ ਵਾਸਤੇ। ਨਾਲ ਜਾ ਰਿਹਾ ਹੈਗਾ ਘੱਟੋ ਘੱਟ ਪੰਜਾਹ ਸਾਲ ਲਈ ਅੰਕਲ, ਸੀਨੀਅਰ ਅੰਕਲ। ਹੋਰ ਬਈ ਅੰਕਲ, ਕੀ ਹਾਲ ਚਾਲ ਹੈ?
ਠੀਕ ਹੈ ਪੁੱਤ।
ਤਾਂ ਫਾਈਨਲੀ ਗਾਇਸ, ਹੁਣ ਚੱਲੇ ਅਸੀਂ ਗੱਡੀ ਦਾ ਸਮਾਨ ਲੈਣ ਵਾਸਤੇ। ਤਕਰੀਬਨ ਟਾਈਮ ਹੋ ਰਿਹਾ ਹੈਗਾ ਬਾਰਾਂ ਵੱਜ ਗਏ ਹੋਣੇ।
ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈ ਤੇ ਬਾਈ ਗਰਮੀ ਹੈ, ਗਰਮੀ ਹੈ। ਗੱਡੀ ਦਾ AC ਵੀ ਫੇਲ ਹੋ ਰਹੇ ਨੇਗੇ, ਗਰਮੀ ਬਹੁਤ ਜ਼ਿਆਦਾ ਹੈਗੀ ਨਜਾਇਜ਼। ਪਰ ਇੰਨੀਆਂ ਕੁ ਸੋਹਣੀਆਂ ਗੱਡੀਆਂ ਨੂੰ ਦੇਖ ਦੇਖ ਕੇ ਬਹੁਤ ਮਨ ਖੁਸ਼ ਹੁੰਦਾ। ਤੁਸੀਂ ਗੱਡੀ ਦੇ ਵਿੱਚ ਬੈਠ ਕੇ ਵੀ ਤੁਹਾਨੂੰ ਗਰਮੀ ਆ ਰਹੀ ਹੈ, ਕੀ ਚੱਕਰ ਆ?
ਬੇਟਾ, ਗਰਮੀ ਬਹੁਤ ਹੋ ਰਹੀ ਹੈ ਰਦੇ।
ਅੱਛਾ ਅੰਕਲ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਸਿੱਖਦੇ ਸਿੱਖਿਆ ਨੂੰ?
ਹਾਂ ਪੁੱਤ। ਹੁਣ ਦੇਖ ਲੈ, ਤੇਰੀ ਕਿੰਨੇ ਸਾਲ ਦੀ ਉਮਰ ਹੋ ਗਈ?
ਪੁੱਤ, ਮੇਰੀ ਤਾਂ ਘੱਟੋ ਘੱਟ ਸੱਤਰ ਸਾਲ ਦੀ ਉਮਰ ਆ ਗਈ।
ਹਾਂ, ਬਸ ਉਦੋਂ ਮੈਂ ਕੰਮ ਸਿੱਖਦਾ ਸੀਗਾ।
ਤੇਰੀ ਤਾਂ ਫਿਰ ਡੇਢ ਸੌ ਦੋ ਸੌ ਸਾਲ ਦੀ ਉਮਰ ਹੈਗੀ ਹਨਾ।
ਜੇ ਤੂੰ ਹਾਂ।
ਗੱਡੀ ਤੇ ਇੰਨਾ ਹੈ ਨਹੀਂ ਉਰੇ ਕੋਈ। ਕਿੱਧਰ ਵਾ ਗਿਆ? ਚੱਕ ਲੈ ਕੰਨ ਤੂੰ, ਕੀ ਚੱਕਰ ਹੈਗਾ? ਤਾਂ ਗਾਇਸ ਹੁਣ ਆਇਆ ਅਸੀਂ ਉਰੋਂ ਗੱਡੀ ਦਾ ਸਮਾਨ ਲੈਣ ਵਾਸਤੇ, ਪਰ ਦੇਖ ਰਹੇ ਹਾਂਗੇ ਜੇ ਤਾਂ ਸਾਨੂੰ ਕੋਈ ਚੀਜ਼ ਪਸੰਦ ਆਊਗੀ ਤਾਂ। ਹੈ ਸ਼ੇਰ, ਇਹ ਤੋਂ ਆਪਾਂ ਨੇ ਇੱਕ ਸਟਿੱਪਣੀ ਲੈ ਜਾਣੀ ਹੈ, ਇੱਕ ਸ਼ੀਸ਼ਾ ਲੈ ਜਾਣਾ, ਇੱਕ ਐਕਸਲ ਲੈ ਜਾਣਾ ਆਪਣੀ ਗੱਡੀ ਦਾ। ਠੀਕ ਹੈ, ਹਜੇ ਨਹੀਂ ਲੈ ਕੇ ਜਾਂਦੇ, ਚਲ ਫਿਰ ਲੈ ਕੇ ਚੱਲਾਂਗੇ। ਬੁਫਰ ਬੜਾ ਘੈਂਟ ਪਿਆ ਲੈ ਨਾ ਚੱਲੀਏ। ਗੰਨਾਂ ਤਾਂ ਪਈਆਂ ਹੋਣਗੀਆਂ, ਤੂੰ ਦੇਖ ਨਹੀਂ ਰਹੀਆਂ ਹੈਗੀਆਂ। ਤਾਂ ਫਾਈਨਲੀ ਗਾਇਸ ਅੱਜ ਦੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਜੋ ਵੀ ਅੱਜ ਦੀ ਰੁਟੀਨ ਦੇ ਵਿੱਚ ਜੋ ਵੀ ਹੋ ਰਿਹਾ, ਆਪਾਂ ਉਹੀ ਦਿਖਾਵਾਂਗੇ, ਕਿਉਂਕਿ ਕੀ ਆਪਾਂ ਕਰ ਰਹੇ ਹਾਂ, ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਕੀ ਲੈ ਕੇ ਜਾ ਰਹੇ ਹਾਂ, ਉਹ ਸਾਰਾ ਕੁਝ ਦਿਖਾਵਾਂਗੇ। ਮਿਲੀ ਨਹੀਂ ਜਗਦੀਪ? ਚਲ ਕੋਈ ਨਹੀਂ, ਲੱਭ ਲਾ। ਅੰਕਲ ਜੀ ਆ ਗਏ, ਅੰਕਲ ਜੀ ਦੇਣਗੇ ਤੈਨੂੰ। ਸ਼ੇਰ ਕਿੱਥੇ ਗਿਆ ਹੋਇਆ?
ਸ਼ਿਕਾਰ ਕਰਨ।
ਸ਼ਿਕਾਰ ਕਰਨ ਗਿਆ ਹੋਇਆ ਸ਼ੇਰ। ਇਹ ਜਗਦੀਪ ਆ ਲਾਈਟਾਂ ਨੇ ਓਏ, ਲਾਈਟਾਂ ਲਿਖਿਆ ਹੋਇਆ ਦੇਖ, ਲਾਈਟਾਂ ਰੱਖੀਆਂ ਹੋਈਆਂ। ਸਪੀਕਰ ਤਾਂ ਬੜਾ ਘੈਂਟ ਪਿਆ ਗੁਰੂ ਹੈ ਨਾ, ਪਰ ਇਹ ਕੱਲਾ ਪੱਤਾ ਪੱਤਾ ਜੀ ਲੱਗ ਰਿਹਾ ਮੈਨੂੰ, ਇੰਨਾ ਸ਼ੋਰ ਆ ਰਿਹਾ। ਹਾਏ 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 ਹਾਏ, ਕੰਨਾਂ 'ਚ ਵੱਜਦੀ ਆ ਆਵਾਜ਼ ਇਹਦੀ ਓਏ। ਮੋਟਰਸਾਈਕਲ ਤੇ ਸਫ਼ਰ ਕਰਨ ਦਾ ਟਾਈਮ ਨਹੀਂ ਹੈਗਾ, ਕਿਉਂਕਿ ਇੰਨੀ ਕੁ ਜ਼ਿਆਦਾ ਗਰਮੀ ਆ ਨਾ, ਮੂੰਹ ਬਿਲਕੁਲ ਹੀ ਮੱਚਣ ਲੱਗ ਜਾਂਦੇ ਨੇ। ਠੀਕ ਹੈ ਸਮਾਨ ਕੰਮ ਕਰੂਗੀ ਪੁੱਤ, ਖੜ ਜਾ।
ਹਾਂ।
ਇਹ ਹੁਣ ਚੱਲ ਚੱਲ, ਸਹੀ ਹੈ ਸਹੀ ਹੈ ਸਹੀ ਹੈ। ਹਾਏ ਅੰਕਲ ਤੇਰੀ ਸਮਾਈਲ ਦੇ ਤਾੜੀ। ਤਾਂ ਫਾਈਨਲੀ ਗਏ ਉੱਥੋਂ ਅਸੀਂ ਆ ਗਏ ਸਮਾਨ ਸਮੂਨ ਖਰੀਦ ਕੇ, ਤੇ ਤੁਹਾਨੂੰ ਮੈਂ ਦਿਖਾਣਾ ਗਾ ਕਿ ਹੁਣ ਅਸੀਂ ਕੁਲਚੇ ਬਣਵਾਉਣ ਲੱਗ ਰਹੇ ਸੀਗੇ, ਮੈਂ ਤੇ ਮੇਰਾ ਮਿੱਤਰ। ਯਾਰ ਸ਼ੀਸ਼ੇ ਸਾਰੀਆਂ ਗੱਡੀਆਂ ਦੇ ਸਾਫ਼ ਨਹੀਂ ਹੁੰਦੇ। ਹੁਣ ਜਿਹੜਾ ਉਹ ਦਿਖ ਰਿਹਾ ਬੰਦਾ ਸਾਹਮਣੇ, ਉਹ ਉਹ ਹੈਗਾ ਆਪਣਾ ਅੰਕਲ, ਉਹ ਬਣਵਾਉਣ ਲੱਗ ਰਿਹਾ ਕੁਲਚੇ। ਉਹ ਕੁਲਚੇ ਲੈ ਕੇ ਆਊਗਾ, ਫਿਰ ਕੁਲਚੇ ਖਾਵਾਂਗੇ ਨਜ਼ਾਰੇ ਦੇ ਨਾਲ ਤੇ ਨਾਲੇ ਪੀਵਾਂਗੇ ਕੋਕ ਗਾਇਸ। ਤਾਂ ਫਾਈਨਲੀ ਆਪਾਂ ਖੜੇ ਗਏ ਮੈਣੀ ਸਵੀਟ ਦੇ ਕੋਲ, ਇੱਥੇ ਗੱਡੀ ਲਾ ਕੇ। ਉਹ ਉਹ ਸਾਹਮਣੇ ਵਾਲੀ ਦੁਕਾਨ ਤੇ ਗਿਆ ਗਾ ਜੀ ਆਪਣਾ ਮਿੱਤਰ। ਆ ਗਏ ਜੀ ਅੰਕਲ ਜੀ।
ਚੱਲ ਪੁੱਤ ਓਏ।
ਅੱਛਾ, ਕੀ ਕੀ ਲੈ ਕੇ ਆਏ ਹੋ ਜੀ?
ਆ ਮੇਰੇ।
ਆਪਾਂ ਤਾਂ ਗਏ ਪਹੁੰਚ।
ਹੁਣ ਹੁਣ ਪਤਾ ਲੱਗ ਰਿਹਾ ਜੀ, ਦੇਖੋ ਕਿੰਨੀ ਜ਼ਿਆਦਾ ਗਰਮੀ ਆ। ਸੂਰਜ ਸੂਰਜ ਦਾ ਸਿਖਰ ਤੇ ਜਮਾ ਸਿੱਧਾ ਸੂਰਜ ਪੈ ਰਿਹਾ ਹੈਗਾ ਇੱਥੋਂ। ਵੀਡੀਓ ਬੰਦੇ ਪਤਾ ਨਹੀਂ ਵਾਈਡ ਐਂਗਲ 'ਚ ਕਰੀ ਹੋਈ, ਪਤਾ ਨਹੀਂ ਨਾ। ਤਾਂ ਆਪਾਂ ਲੈ ਕੇ ਆਏ ਹਾਂ ਕੁਲਚੇ ਖਾਣ ਵਾਸਤੇ। ਤਾਂ ਗਾਇਜ਼ ਆਹ ਗੱਡੀ ਵੀ ਆਪਣੀ ਧੁੱਪੇ ਖੜੀ ਆ, ਆਪਣਾ ਮੋਟਰਸਾਈਕਲ ਧੁੱਪੇ ਖੜਾ, ਇਹ ਚੱਲ ਨਹੀਂ ਰਿਹਾ, ਇਸ ਕਰਕੇ ਆਪਾਂ ਨੂੰ ਗੱਡੀ ਲੈ ਜਾਣੀ ਪਈ, ਨਹੀਂ ਤਾਂ ਆਪਾਂ ਲਿਜਾਣੀ ਨਹੀਂ ਸੀਗੀ। ਪੀ ਕੇ ਠੰਡਾ ਠੰਡਾ ਹੁਣ ਕਰਦਾ ਨੇ ਸੈਟਿੰਗ ਫੈਟਿੰਗ ਓਕੇ ਦੀ ਰਿਪੋਰਟ। ਅੰਕਲ ਜੀ ਕੀ ਦੇਖ ਰਿਹਾ ਪੁੱਤਾ? ਕੂਪਨ ਕੱਢेंगे ਇਹਦੇ ਚੋਂ।
ਓਪਨ ਨਹੀਂ, ਐਕਸਪਾਇਰੀ ਡੇਟ ਦੇ
ਓਹੋ, ਆਹਾ ਹਾ ਹਾ। ਮੇਰਾ ਉਸਤਾਦ ਦੁਕਾਨ ਦੇ ਉੱਤੇ ਤੇ ਮੈਨੂੰ ਕਹਿੰਦਾ ਵੀ ਉਹ ਜਿਹੜਾ ਟਾਈਮ ਪੀਸ ਪਿਆ, ਕਹਿੰਦਾ ਉਹਨੂੰ ਇੱਥੇ ਲਾ, ਕਹਿੰਦਾ ਉਹ ਉਧਰਲੀ ਸਾਈਡ ਤੇ ਨਹੀਂ ਲਾਣਾ ਤੈਨੇ ਟਾਈਮ ਪੀਸ। ਮੈਂ ਕਿਹਾ ਵੀ ਚਲ ਕੋਈ ਗੱਲ ਨਹੀਂ, ਅੰਕਲ ਜੀ ਕਹਤਾ ਹੁੰਦਾ ਸੀਗਾ ਉਸਤਾਦ ਜੀ, ਤੇ ਆਪਾਂ ਨੇ ਫਿਰ ਇੱਧਰ ਲਾਤਾ। ਹੁਣ ਇਹ ਟਾਈਮ ਪੀਸ ਨੂੰ ਲਾਉਣਾ ਆਪਾਂ ਨੇ ਬਿਲਕੁਲ ਫਰੰਟ ਦੇ ਸਾਹਮਣੇ। ਆਖਾ ਜੀ ਫਾਈਨਲੀ ਕੁਲਚਾ ਤਾਂ ਲਿਆਂਦਾ, ਕੁਲਚੇ ਦੇ ਨਾਲ ਪੀਵਾਂਗੇ ਕੋਕ।
ਤੁਸੀਂ ਦੇਖ ਲਓ ਫਿਰ ਕੀ ਕਰਨਾ ਗਾ।
ਬਹੁਤ ਟੇਸਟੀ ਹੈ ਬਾਈ, ਬਹੁਤ ਜ਼ਿਆਦਾ ਟੇਸਟੀ। ਫਾਈਨਲੀ ਵਾਰੀ ਆ ਗਈ ਟਾਈਮ ਪੀਸ ਨੂੰ ਲਾਉਣ ਦੀ ਇੱਥੇ। ਤਾਂ ਹੁਣ ਆਪਾਂ ਘੜੀ ਤਾਂ ਲਿਆਂਦੀ ਨਹੀਂ ਹੈਗੀ, ਟਾਈਮ ਇਹ ਤੋਂ ਹੀ ਦੇਖ ਕੇ ਦੱਸਿਆ ਕਰਾਂਗੇ ਵੀ ਕਿੰਨਾ ਹੋ ਗਿਆ। ਤਕਰੀਬਨ ਇਹ ਟਾਈਮ ਤਾਂ ਵੈਸੇ ਗਲਤ ਦੱਸ ਰਿਹਾ, ਪਰ ਆਪਾਂ ਇਹਨੂੰ ਸਹੀ ਕਰ ਦਾਂਗੇ। ਤਾਂ ਗਾਇਜ਼ ਮੈਂ ਤੁਹਾਨੂੰ ਨਾ ਪਿੰਡਾਂ ਦੀ ਇੱਕ ਗੱਲ ਦੱਸਦਾ ਵੀ ਜੇ ਜੇ ਆਪਣੇ ਟਾਈਮ ਪੀਸ ਦਾ ਸੈੱਲ ਖਤਮ ਹੋ ਜੇ ਨਾ, ਤਾਂ ਆਪਾਂ ਪਤਾ ਇਹਨੂੰ ਕਿਵੇਂ ਚਾਰਜ ਕਰਦੇ ਆ। ਤੁਹਾਨੂੰ ਦੱਸਦਾ, ਐਂ ਚੱਬਦੇ ਸੈੱਲ ਨੂੰ, ਉਸ ਦਿਨ ਲਈ ਚੱਲਣ ਚੱਲਣ ਲੱਗ ਜਾਂਦਾ। ਤੁਸੀਂ ਐਵੇਂ ਨਹੀਂ ਕਰਨਾ ਹੈ, ਕਿਉਂਕਿ ਕਈ ਵਾਰੀ ਇਹ ਕੁਝ ਹੋਰ ਵੀ ਹੋ ਸਕਦਾ ਇਹਨੂੰ। ਹੁਣ ਪਾ ਕੇ ਦੇਖਦੇ ਹਾਂ ਸੈੱਲ ਨੂੰ, ਇਹਦੇ ਵਿੱਚ ਵੀ ਕੰਮ ਕਰਦਾ ਜਾਂ ਨਹੀਂ ਕਰਦਾ। ਆਹ ਦੇਖੋ ਹੁਣ ਖੜਾ ਗਾ, ਆਹ ਦੇਖੋ ਬਾਈ, ਮੰਨਦੇ ਫਿਰ ਭਾਣੇ ਨੂੰ ਕਦੀ ਨਾ ਖਾਂਦੀ ਦਾਣੇ ਨੂੰ, ਚੱਲ ਗਿਆ ਨਾ ਟਾਈਮ ਪੀਸ। ਤਾਂ ਯਾਰ ਥੰਬਨੇਲ ਵੀ ਆਪਾਂ ਆਹੀ ਰੱਖ ਦਿੰਦੇ ਆ ਵੀ ਟਾਈਮ ਪੀਸ ਦਾ ਸੈੱਲ ਬਦਲਿਆ। ਤਾਂ ਗਾਇਜ਼ ਹੁਣ ਹੋ ਰਹੇ ਨੇ ਬਾਰਾਂ ਵੱਜ ਕੇ ਛੱਬੀ ਮਿੰਟ, ਤਾਂ ਆਪਾਂ ਇਹਨੂੰ ਟਾਈਮ ਪੀਸ ਨੂੰ ਪਿੱਛੇ ਨਹੀਂ ਕਰਦੇ ਹੈਗੇ, ਇਹਨੂੰ ਅੱਗੇ ਹੀ ਕਰਾਂਗੇ। ਜਿਵੇਂ ਸੂਈ ਨੂੰ ਪਿੱਛੇ ਨਹੀਂ ਘੁਮਾਉਂਦੇ ਹੈਗੇ, ਅੱਗੇ ਜੇ ਘੁਮਾ ਕੇ ਨਾ ਫੇਰ ਬਾਰਾਂ ਵੱਜ ਕੇ ਛੱਬੀ ਮਿੰਟ 'ਤੇ ਲਿਆਵਾਂਗੇ ਇਹਨੂੰ। ਹਾਂ, ਜਿਵੇਂ ਕਿ ਗਿਆਰਾਂ, ਬਾਰਾਂ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਛੱਬੀ 'ਤੇ ਕਰਨਾ ਆਪਾਂ ਨੇ। ਪੱਚੀ, ਇਹ ਹੋ ਗਿਆ ਪੱਚੀ, ਪੱਚੀ, ਛੱਬੀ, ਸਤਾਈ 'ਤੇ ਕਰ ਦੇਣਗੇ। ਅਠਾਈ, ਪੰਜ ਮਿੰਟ ਅੱਗੇ ਹੀ ਕਰ ਦੇਣਾ, ਚਲੋ ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਖੜਾ ਹੋਇਆ ਟਾਈਮ ਪੀਸ ਦੁਕਾਨ 'ਚ ਰੱਖਣਾ ਨਹੀਂ ਚਾਹੀਦਾ ਆਪਾਂ ਨੂੰ, ਆਪਣੇ ਘਰ 'ਚ ਵੀ ਨਹੀਂ ਲਾਉਣਾ ਚਾਹੀਦਾ। ਇਹ ਕਿੱਥੇ ਜੇ ਕਿੱਥੇ ਜੇ ਕਿੱਥੇ ਜੇ ਲੱਗੂਗਾ?
ਤਾਂ ਲਓ ਬਾਈ, ਹੁਣ ਕਰਤਾ ਆਪਾਂ ਨੇ ਕੰਮ ਓਕੇ ਦੀ ਰਿਪੋਰਟ। ਹੁਣ ਲੱਗ ਰਿਹਾ ਨਾ ਘੈਂਟ। ਚਲੋ ਗਾਇਸ, ਮਾਰੀਏ ਹਿੰਮਤ ਕਰੀਏ ਆਪਾਂ ਆਪਣੀ Honda City ਦਾ ਕੰਮ। ਉਹ ਦੇਖੋ ਕਿੰਨੀ ਘੈਂਟ ਫੋਟੋ ਲੱਗੀ ਹੋਈ ਹੈਗੀ। ਦੇਖ ਐਂ ਕਰ ਰਿਹਾ, ਇੱਕ ਮਿੰਟ, ਐਂ ਕਰ ਰਿਹਾ। ਯੇ ਇਹ ਕਿਆ ਦੀ ਮਸ਼ਹੂਰੀ ਹੈ ਯਾਰ, ਥਾਏ ਈਥੇਨਾਲ ਪੈਟਰੋਲ। ਤਾਂ ਗਾਇਸ ਹੁਣ ਆਏ ਤੇ ਅਸੀਂ ਪੈਟਰੋਲ ਪਵਾਉਣ ਵਾਸਤੇ ਪੀਪੀ ਦੇ ਵਿੱਚ, ਤਾਂ ਕਿ ਅਸੀਂ ਕੰਪਰੈਸਰ ਧੋ ਸਕੀਏ। ਤਾਂ ਗਾਇਸ ਜਿੰਨਾ ਚਿਰ ਗਰਮੀ ਰਹੂਗੀ ਨਾ, ਓਨਾ ਟਾਈਮ ਅਸੀਂ ਗਰਮੀ ਤੇ ਗੱਲਾਂ ਕਰਦੇ ਰਵਾਂਗੇ, ਕਰਦੇ ਰਵਾਂਗੇ, ਕਰਦੇ ਰਵਾਂਗੇ। ਓਕੇ ਜੀ, ਬਾਏ ਜੀ। ਅੱਗੇ
Say that. S U P X R
ਜੀ ਸਾਡੇ ਇੱਕ ਦੇ ਥੱਲੇ ਲਾ ਦਿੰਦੇ। ਚੱਲ ਤਾਂ ਗਾਇਸ ਆਹ ਜਿਹੜੀ ਡੇਕ ਹੈ ਨਾ, ਆਹ ਡੇਕ ਹੈ, ਇਹ ਮੇਰੀ ਲਾਈ ਹੋਈ ਹੈ। ਅੱਜ ਇਹ ਇੰਨੀ ਵੱਡੀ ਹੋ ਗਈ, ਦੇਖ ਲਓ ਕੋਠੇ ਜਿੱਡੀ ਹੋ ਗਈ। ਇਹਦਾ ਵਿਆਹ ਕਰਾਂਗੇ ਹੁਣ। ਹਾਸੀ ਮਜ਼ਾਕ ਕਰਦੇ ਆ, ਤੁਹਾਨੂੰ ਪਤਾ ਹੀ ਹੈ। ਹਾਂਜੀ, ਪਾਈਏ ਪੈਟਰੋਲ ਇਹਦੇ ਵਿੱਚ। ਹਾਂਜੀ,
ਆਪਾਂ ਦੀ ਫਿਟਿੰਗ ਦਾ ਫਰਕ ਨਹੀਂ ਹੈਗਾ ਉਹ।
ਦੇਖਾਂ ਹੈਗਾ ਫਰਕ ਬੱਬਾ, ਮਾੜਾ ਮੋਟਾ ਤਾਂ ਚੱਲ ਜੂਗਾ। ਮੂੰਹ ਦਾ ਨਾ ਫਰਕ ਹੋਵੇ ਬਸ, ਅਲਾਈਨਮੈਂਟ ਦਾ ਨਾ ਫਰਕ ਹੋਵੇ। ਤਾਂ ਲਓ ਬਈ, ਲੌਕ ਖੋਲੀਏ ਗੱਡੀ ਦਾ। ਫੜੀ ਬਾਬੇ। ਤਾਂ ਫਾਈਨਲੀ ਗਾਇਸ ਹੁਣ ਆਏ ਤੇ ਆਪਾਂ ਗੱਡੀ ਦਾ ਸਮਾਨ ਲੈਣ ਵਾਸਤੇ, ਗੱਡੀ ਦਾ ਨਹੀਂ ਅਸਲ ਚ ਲੈਣ ਵਾਸਤੇ ਆਏ ਤੇ ਅਸੀਂ ਗੈਸ, ਜਿਹੜੀ ਕਿ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈਗੀ, ਰੋਜ਼ ਰੇਟ ਵੱਧ ਜਾਂਦਾ ਇਹਦਾ।
S U P X R.
ਤਾਂ ਲਓ ਬਾਈ, ਫਾਈਨਲੀ ਹੁਣ ਅਸੀਂ ਰੁਕੇ ਤੇ ਗਏ ਨਿੰਬੂ ਪਾਣੀ ਪੀਣ ਵਾਸਤੇ। ਤੇ ਨਿੰਬੂ ਜੀਰਾ ਲੈਮਨ, ਹਾਂ ਜੀਰਾ ਲੈਮਨ ਪੀਣ ਵਾਸਤੇ। ਨਿੰਬੂ ਕੀ ਚ ਪਤਾ ਜੀ ਇਹ ਚ?
ਦੋਨੋਂ ਸੇ ਨਿੰਬੂ ਤੋਂ।
ਠੀਕ ਹੈ, ਚੱਲੀਏ। ਦੇਖੀ ਬੱਤੀਆਂ ਖਾਸੀ ਆ ਗਈਆਂ ਤੇ ਗੱਡੀ 'ਚ। ਹੁਣ ਲੱਗ ਰਿਹਾ ਕੁਛ ਠੀਕ ਆ।
ਪਹਿਲਾਂ ਉਹ ਟਾਕੀ ਖੁੱਲੀ ਹੈ ਪਰਲੀ।
ਮੇਰੀ ਟਾਕੀ ਖੁੱਲੀ ਆ ਨਾ ਅੱਧੀ। ਇੱਕ ਮਾਰੇ ਦੇ ਆ ਜਾ ਪੁੱਤ। ਤਾਂ ਗਾਇਸ, ਗਰਮੀ ਨੇ ਨਾ ਫੇਸ ਦੀ ਕੰਡੀਸ਼ਨ ਥੋੜੀ ਜਿਹੀ ਖਰਾਬ ਕਰ ਰੱਖੀ ਹੈ ਤੇ ਪਰ ਗਰਮੀ ਉਹ ਨੈਕਸਟ ਲੈਵਲ ਹੈਗਾ। ਤਾਂ ਗਾਇਸ, ਜੇਕਰ ਗੱਲ ਕਰੀਏ ਆਪਾਂ ਸਮੇਂ ਦੀ ਤਾਂ ਅੱਠ ਵੱਜ ਕੇ ਪੰਤਾਲੀ ਮਿੰਟ ਹੋ ਰਹੇ ਨੇ, ਤਕਰੀਬਨ ਸਾਢੇ ਅੱਠ ਤੋਂ ਥੋੜਾ ਜਿਹਾ ਉੱਪਰ ਟਾਈਮ ਹੈ। ਤੇ ਕੱਲ ਵਾਲੀ ਗੱਡੀ ਆਪਣੇ ਕੋਲ ਖੜੀ ਹੈ ਤੇ ਅੱਜ ਲੈ ਕੇ ਜਾਵਾਂਗੇ ਆਪਾਂ ਉਹੀ ਗੱਡੀ ਘਰੇ, ਯਾਨੀ ਕਿ ਕਰੇਟਾ ਗੱਡੀ। ਪਰ ਗਾਇਸ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਜਿਹਨੂੰ ਤੁਸੀਂ ਪੂਰੇ ਦਿਲ ਨਾਲ ਦੇਖਿਆ ਕਰੋਗੇ ਤੇ ਪੂਰੇ ਦਿਲ ਨਾਲ ਵੀਡੀਓ ਨੂੰ ਲਾਈਕ ਕਰਿਆ ਕਰੋਗੇ। ਇਸੇ ਦੇ ਨਾਲ ਕਰਦੇ ਆਪਾਂ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਗਾਇਸ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ ਚ। Take care, bye bye guys.
S U P X R.
It's a, it's a lot of.